ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਤੇ। ਪਲੀਜ਼ ਮੇਰੇ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਖੱਟੀ ਮਿੱਠੀ ਇਮਲੀ ਦੀ ਚਟਣੀ, ਜੋ ਕਿ ਤੁਸੀਂ ਸਮੋਸੇ, ਚਾਟ, ਬ੍ਰੈਡ ਪਕੌੜੇ ਦੇ ਨਾਲ ਆਦਿ ਸਰਵ ਕਰਦੇ ਹੋ, ਵਧੀਆ ਲੱਗਦੀ ਹੈ ਇਹਦੇ ਨਾਲ ਖਾਣੇ। ਤੇ ਅੱਜ ਆਪਾਂ ਇਸ ਨੂੰ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਮੈਂ ਲਈ ਆ ਇਮਲੀ 50 ਗ੍ਰਾਮ। ਉਹਨੂੰ ਆਪਾਂ ਥੋੜ੍ਹਾ ਜਿਹਾ ਅਲੱਗ ਜਿਹਾ ਕਰ ਲਾਂਗੇ, ਜੁੜੀ ਜਿਹੀ ਹੁੰਦੀ ਹੈ ਜਿਵੇਂ, ਅਤੇ ਫਿਰ ਆਪਾਂ ਇਹਨੂੰ ਗਰਮ ਪਾਣੀ ਲਵਾਂਗੇ, ਉਹਦੇ ਵਿੱਚ ਇਹਨੂੰ ਡਿੱਪ ਕਰਕੇ ਰੱਖਾਂਗੇ 15 ਮਿੰਟਾਂ ਲਈ। ਆਹ ਦੇਖੋ, ਮੈਂ ਇਹਨੂੰ ਇੱਕ ਬਰਤਨ 'ਚ ਪਾ ਦਿੱਤਾ ਅਤੇ ਹੁਣ ਇਹਦੇ ਉੱਪਰ ਪਾਵਾਂਗੇ ਆਪਾਂ ਗਰਮ ਪਾਣੀ। 15 ਮਿੰਟ ਆਪਾਂ ਇਸ ਨੂੰ ਡਿੱਪ ਕਰਕੇ ਰੱਖਾਂਗੇ ਇਹਦੇ ਵਿੱਚ, ਤਾਂ ਜੋ ਆਪਾਂ ਨੂੰ ਇਹਦਾ ਪਲਪ ਤਿਆਰ ਮਿਲ ਸਕੇ ਵਧੀਆ। ਆਹ ਦੇਖੋ, 15 ਮਿੰਟਾਂ ਬਾਅਦ ਇਮਲੀ ਆਪਣੀ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਆ। ਆਪਾਂ ਹੁਣ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ, ਤਾਂ ਜੋ ਆਪਾਂ ਨੂੰ ਇਹਦਾ ਪਲਪ ਵਧੀਆ ਤਿਆਰ ਹੋ ਜਾਵੇ। ਆਹ ਆਪਾਂ ਬੀਜ ਵਗੈਰਾ ਹਟਾ ਦਾਂਗੇ ਅਤੇ ਆਹ ਆਪਾਂ ਨੂੰ ਮਿਲ ਗਈ ਇਹਦੀ ਪਿਊਰ। ਅਤੇ ਹੁਣ ਆਪਾਂ ਇੱਕ ਰੱਖਾਂਗੇ ਪੈਨ। ਪੈਨ ਦੇ ਵਿੱਚ 2 ਚਮਚੇ ਪਾਵਾਂਗੇ ਕੋਈ ਵੀ ਕੁਕਿੰਗ ਆਇਲ ਦੇ। ਆਇਲ ਨੂੰ ਗਰਮ ਹੋਣ ਦੇਵਾਂਗੇ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ ਅੱਧੀ ਛੋਟੀ ਚਮਚ। ਜੀਰਾ ਨੂੰ ਕਰੈਕਲ ਹੋਣ ਦੇਵਾਂਗੇ ਅਤੇ ਨਾਲ ਹੀ ਆਪਾਂ ਇਹਦੇ ਪਾ ਦਾਂਗੇ ਜੋ ਆਪਾਂ ਇਮਲੀ ਦਾ ਪਲਪ ਤਿਆਰ ਕੀਤਾ। ਤੁਸੀਂ ਜ਼ਰੂਰ ਘਰ ਦੇ ਵਿੱਚ ਬਣਾ ਕੇ ਦੇਖਿਓ, ਬਹੁਤ ਆਸਾਨੀ ਨਾਲ ਬਣ ਜਾਂਦੀ ਹੈ, ਕੋਈ ਜ਼ਿਆਦਾ ਮਿਹਨਤ ਦਾ ਕੰਮ ਨਹੀਂ ਹੈਗਾ ਅਤੇ ਖਾਣ ਦੇ ਵਿੱਚ ਇੰਨੀ ਜ਼ਿਆਦਾ ਸਵਾਦਿਸ਼ਟ। ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਆਹ ਇੱਕ ਉਬਾਲ ਆ ਗਿਆ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਇਹਦੀ ਜਿਹੜੀ ਰੰਗ ਆ ਉਹ ਬਹੁਤ ਸੋਹਣਾ ਆਊਗਾ। ਦੇਖੋ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਲੀਜ਼ ਸਾਰੇ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਹੁਣ ਪਕੌੜੇ ਵਗੈਰਾ ਤਾਂ ਸਾਰਿਆਂ ਦੇ ਘਰੇ ਬਣਦੇ ਹੀ ਰਹਿੰਦੇ ਨੇਗੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਤੁਸੀਂ ਸ਼ੱਕਰ ਦੀ ਜਗ੍ਹਾ 'ਤੇ ਗੁੜ ਵੀ ਪਾ ਸਕਦੇ ਹੋ। ਮੈਂ ਅੱਧੀ ਕੌਲੀ ਪਾਈ ਆ ਸ਼ੱਕਰ ਦੀ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ, ਅੱਧੀ ਛੋਟੀ ਚਮਚ ਪਾਵਾਂਗੇ ਅਤੇ ਨਾਲ ਹੀ ਪਾਵਾਂਗੇ ਧਨੀਆ ਪਾਊਡਰ, ਸੌਰੀ, ਜੀਰਾ ਪਾਊਡਰ ਤੇ ਕਾਲੀ ਮਿਰਚ ਕੁੱਟੀ ਹੋਈ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਇਹਦੇ ਵਿੱਚ ਆਮਚੂਰ ਵਗੈਰਾ ਜਾਂ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ, ਜੇ ਤੁਸੀਂ ਲਾਈਕ ਕਰਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ, ਮੈਂ 1-2 ਚਮਚ ਪਾਣੀ ਦੇ ਵਿੱਚ 1 ਚਮਚ ਕੌਰਨਫਲੋਰ ਦਾ ਘੋਲਿਆ ਸੀਗਾ। ਆਹ ਦੇਖੋ, ਹੁਣ ਮੈਂ ਇਹਦੇ ਵਿੱਚ ਪਾ ਦੂੰਗੀ। ਇਹਦੇ ਨਾਲ ਜਿਹੜੀ ਆਪਣੀ ਚਟਣੀ ਦੀ ਥਿਕਨੈਸ ਆ, ਉਹ ਮੈਨੇਜ ਹੋਊਗੀ, ਵਧੀਆ ਹੋਊਗੀ, ਗਾੜ੍ਹੀ ਹੋ ਜੂਗੀ। ਲਗਾਤਾਰ ਹਿਲਾਉਂਦੇ ਰਹਿਣਾ। ਕੁਝ ਹੀ ਸਕਿੰਟਾਂ ਦੇ ਵਿੱਚ ਦੇਖਿਓ ਤੁਸੀਂ, ਆਪਣੀ ਚਟਨੀ ਕਿੰਨੀ ਜ਼ਿਆਦਾ ਗਾੜ੍ਹੀ ਹੋ ਜਾਵੇਗੀ। ਦੇਖੋ, ਕਿੰਨੀ ਵਧੀਆ ਆਪਣੀ ਚਟਣੀ ਬਣ ਕੇ ਤਿਆਰ ਹੋ ਗਈ ਆ। 1-2 ਮਿੰਟ ਆਪਾਂ ਇਸ ਨੂੰ ਹੋਰ ਪਕਾਵਾਂਗੇ ਲਗਾਤਾਰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚੇ ਚੀਨੀ ਦੇ। ਚੀਨੀ ਵੈਸੇ ਆਪਸ਼ਨਲ ਆ ਗਈ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਮੈਂ 2 ਚਮਚ ਚੀਨੀ ਦੇ ਪਾਉਂਗੀ। ਦੇਖੋ, ਥਿਕਨੈਸ ਦੇਖੋ ਆਪਣੀ ਚਟਨੀ ਦੀ, ਨਾਲੇ ਘਰ ਦੀ ਘਰ ਬਣੀ ਹੋਈ, ਵਧੀਆ ਪ੍ਰੋਪਰ ਹਾਈਜੀਨਿਕ ਤਰੀਕੇ ਨਾਲ ਆਪਾਂ ਇਹਨੂੰ ਵਧੀਆ ਇੰਜੋਏ ਕਰ ਸਕਦੇ ਹਾਂ। ਤੁਸੀਂ ਜ਼ਰੂਰ ਆਪਣੇ ਘਰ 'ਚ ਬਣਾ ਕੇ ਦੇਖਿਓ। ਆਹ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ ਲੂਣ ਸਫੇਦ ਤੇ ਆਹ ਪਾਵਾਂਗੇ 2 ਚਮਚ ਚੀਨੀ ਦੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਹ ਦੇਖੋ, ਲਗਾਤਾਰ ਹਿਲਾਉਂਦੇ ਰਵਾਂਗੇ। ਲਓ ਜੀ, ਚਟਣੀ ਬਣ ਕੇ ਆਪਣੀ ਤਿਆਰ ਹੋ ਗਈ ਆ। ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Bye bye.